ਜਲੰਧਰ ਦੇ ਮਾਡਲ ਹਾਊਸ ਵਿੱਚ ਲੱਗਣ ਵਾਲੀ ਚੌਪਾਟੀ, ਜੋ ਕਿ ਦੁਸਹਿਰਾ ਗਰਾਊਂਡ ਤੋਂ ਬਾਹਰ ਲੱਗਦੀ ਹੈ, ਕੀ ਉਹ ਨਜਾਇਜ਼ ਹੈ? ਜੇ ਨਜਾਇਜ਼ ਹੈ ਤਾਂ ਅੱਜ ਸ਼ਾਮ 6 ਵਜੇ ਇਹ ਰੇਹੜੀਆਂ ਇੱਥੋਂ ਗਾਇਬ ਕਿਉਂ ਹਨ? ਪਤਾ ਕਰਨ ਤੇ ਲੱਗਾ ਕਿ ਇਹ ਜੋ ਰੇਹੜੀਆਂ ਹਨ, ਉਹ ਕਾਰਪੋਰੇਸ਼ਨ ਦੀ ਜੋ ਤਹਿਬਜ਼ਾਰੀ ਟੀਮ ਹੈ, ਇਸ ਇਲਾਕੇ ਵਿੱਚ ਘੁੰਮ ਰਹੀ ਹੈ, ਦਹਿਸ਼ਤ ਦਾ ਮਾਹੌਲ ਹੈ। ਸੋ ਦੇਖਦੇ ਹੋਏ ਉਹਨਾਂ ਵੱਲੋਂ ਅੱਜ ਇਹ ਰੇਹੜੀਆਂ ਨਹੀਂ ਲਗਾਈਆਂ ਗਈਆਂ ਅਤੇ ਜਦੋਂ ਕਾਰਪੋਰੇਸ਼ਨ ਦੀ ਟੀਮ ਇੱਥੇ ਆਈ ਤਾਂ ਰੇਹੜੀਆਂ ਵਾਲੇ ਇੱਧਰ ਉੱਧਰ ਗਲੀਆਂ ਵਿੱਚ ਰਫੂ ਚੱਕਰ ਹੋ ਗਏ। ਤੁਸੀਂ ਦੇਖ ਰਹੇ ਹੋ ਕਿ ਕਾਰਪੋਰੇਸ਼ਨ ਦੀਆਂ ਜੋ ਟੀਮਾਂ ਹਨ, ਉਹ ਇਸ ਸਮੇਂ ਮਾਡਲ ਹਾਊਸ ਵਿੱਚ ਘੁੰਮ ਰਹੀਆਂ ਹਨ ਅਤੇ ਜੋ ਚੌਪਾਟੀ ਹੈ, ਉਸ ਵਿੱਚ ਸੁੰਨਮਸਾਨ ਪਈ ਹੈ, ਕੋਈ ਰੇਹੜੀ ਨਹੀਂ ਲੱਗੀ। ਅਤੇ ਕਾਰਪੋਰੇਸ਼ਨ ਦੀ ਟੀਮ ਜਦੋਂ ਵੀ ਇਸ ਰੇਹੜੀ ਏਰੀਏ 'ਚ ਆਈ ਤਾਂ ਗਲੀ ਮੁਹੱਲਿਆਂ ਵਿੱਚ ਇਹ ਰੇਹੜੀਆਂ ਵਾਲੇ ਚਲੇ ਗਏ, ਕਿਉਂਕਿ ਇਹ ਜੋ ਚੌਪਾਟੀ ਹੈ, ਸ਼ਾਮ 3 ਵਜੇ ਤੋਂ ਬਾਅਦ ਲੱਗ ਜਾਂਦੀ ਹੈ ਅਤੇ ਬਹੁਤ ਰਸ਼ ਹੁੰਦਾ ਹੈ ਇਸ ਇਲਾਕੇ ਵਿੱਚ। ਸੋ ਕੁਝ ਲੋਕਾਂ ਨੇ ਕਹਿ ਕੇ ਆਪਣੀਆਂ ਰੇਹੜੀਆਂ ਰੁਕਵਾ ਲਈਆਂ। ਕਾਰਪੋਰੇਸ਼ਨ ਦੇ ਤਹਿਬਜ਼ਾਰੀ ਵਿਭਾਗ ਨੇ ਕੁਝ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਦਾ ਸਮਾਨ ਵੀ ਜ਼ਬਤ ਕੀਤਾ, ਜੋ ਕਿ ਗੱਡੀ ਵਿੱਚ ਪਿਆ ਨਜ਼ਰ ਆ ਰਿਹਾ ਸੀ। ਸੋ ਇਲਾਕੇ ਵਿੱਚ ਬਹੁਤ ਦਹਿਸ਼ਤ ਦਾ ਮਾਹੌਲ ਹੈ, ਪਰ ਸ਼ਾਮ ਨੂੰ ਦੇਖਿਆ ਕਿ ਰੇਹੜੀਆਂ ਵਾਲੇ ਨਹੀਂ ਸੁਧਰਦੇ। ਉਹਨਾਂ ਨੇ ਕਿਹਾ ਕਾਰਪੋਰੇਸ਼ਨ ਦੀ ਗੱਡੀਆਂ ਜਾਣ ਤੋਂ ਬਾਅਦ ਫਿਰ ਰੇਹੜੀਆਂ ਲਗਾ ਲਈਆਂ ਤੇ ਰਸ਼ ਪੈ ਗਿਆ। ਸ਼ਾਮ ਨੂੰ ਦੇਖਿਆ ਗਿਆ ਕਿ ਰੇਹੜੀਆਂ ਵਾਲਿਆਂ ਨੇ ਤਹਿਬਜ਼ਾਰੀ ਟੀਮ ਦੇ ਜਾਣ ਤੋਂ ਬਾਅਦ ਤੁਰੰਤ ਰੇਹੜੀਆਂ ਆਪੋ ਆਪਣੀ ਜਗ੍ਹਾ ਤੇ ਲਗਾ ਲਈਆਂ ਅਤੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ। ਭਾਵ ਕਹਿਣ ਤੋਂ ਕਿ ਕਾਰਪੋਰੇਸ਼ਨ ਦੀ ਟੀਮ ਤੋਂ ਇਹ ਆਪਣਾ ਜੋ ਬਣਦਾ ਹੈ ਪਰਚੀ ਹੈ, ਉਹ ਨਹੀਂ ਕਟਵਾਉਂਦੇ ਅਤੇ ਇਸ ਇਲਾਕੇ ਵਿੱਚ ਆਪਣਾ ਕੰਮ ਕਾਜ ਕਰੀ ਜਾ ਰਹੇ ਹਨ। ਟ੍ਰੈਫਿਕ ਦੀ ਸਮੱਸਿਆ ਪੈਦਾ ਹੁੰਦੀ ਰਹਿੰਦੀ ਹੈ। ਸੋ।